सत श्री अकाल जी, स्वागत है आप सभी का Namdhari Media India पर। मैं सना। अभी हम हैं श्री भैनी साहब में। हमारे साथ एक संत जी मौजूद हैं जो हमें सतगुरु जी की कुछ साखियां सुनाना चाहते हैं। आइए सुनते हैं। सत श्री अकाल जी।
ਦੀਦਾਰ ਸਿੰਘ ਨਾਮ ਮੇਰਾ, ਪਿੰਡ ਗਾਉਂ ਮੇਰਾ ਮੋਰੀ ਵਾਲਾ ਸਰਸੇ ਦੇ ਪਾਸ ਆ ਜੀ। ਸਰਸੇ ਪਾਸ ਮੇਰਾ ਪਿੰਡ ਆ ਜੀ। ਤੇ ਮੈਂ ਜੋ ਪਾਕਿਸਤਾਨ ਬਣਿਆ, ਮੈਂ ਆਪਣੇ ਨਾਨਕੇ ਪਿੰਡ ਗਿਆ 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 ਸਾਂ ਜੀ। ਨਾਨਕੇ ਪਿੰਡ ਉਹਨੇ ਮੁਸਲਮਾਨਾਂ ਨੇ ਘੇਰਾ ਪਾ ਲਿਆ, ਲੁੱਟ ਪੁੱਟ ਕੇ ਅਸੀਂ ਬਾਹਰ ਨਿਕਲ ਗਏ ਸਾਰੇ। ਬਾਹਰ ਨਿਕਲਣ ਤੋਂ ਬਾਅਦ ਅਸੀਂ ਉੱਥੇ ਇੱਕ ਸਟੇਸ਼ਨ ਸੀ, ਤਰਖਾਣਾ ਸਟੇਸ਼ਨ, ਉੱਥੇ ਗ- ਉਸ ਸਟੇਸ਼ਨ 'ਤੇ ਚਲੇ ਗਏ। ਉੱਥੇ ਇੱਕ ਮੁਸਲਮਾਨ ਸੀ ਅ, ਜਾਲਦਾਰ, ਉਹ ਜਾਲਦਾਰ ਦੇ ਘਰ ਚਲੇ ਗਏ ਅਸੀਂ। ਉਹ ਸਾਨੂੰ ਆਖਣ ਲੱਗਾ, ਤੁਸੀਂ ਇੱਥੇ ਬਹਿ ਜਾਓ, ਸਾਡੀ ਸਾਡੇ ਕੋਲ ਬਹਿ ਜਾਓ ਤੇ ਤੁਹਾਨੂੰ ਦਸ ਬਾਰਾਂ ਕਾਫਲਾ ਹੋਰ ਰ- ਭਰ ਜਾਏਗਾ ਤੇ ਗੱਡੀ ਭਰ ਜਾਏਗੀ, ਤੁਹਾਨੂੰ ਗੱਡੀ ਬਿਠਾ ਕੇ ਤਾਂ ਤਾਂ ਹਿੰਦੁਸਤਾਨ ਛੱਡ ਕੇ ਆਵਾਂਗੇ। ਤੋ ਅਸੀਂ ਉਹਨਾਂ ਕੋਲ ਰਹਿ ਕੇ ਰਾਤ ਉੱਥੇ ਰਹੇ। ਰਾਤ ਵਿੱਚ ਤਿੰਨ ਚਾਰ ਦਿਨ ਉੱਥੇ ਰਹੇ ਅਸੀਂ। ਤਿੰਨ ਚੌਂ ਦਿਨਾਂ ਬਾਅਦ ਉਹਨਾਂ ਨਾਲ ਗੱਡੀ ਸਾਡੀ ਭਰ ਗਈ। ਉਹਨਾਂ ਨੇ ਗੱਡੀ ਪ- ਸਾਨੂੰ ਬਿਠਾ ਕੇ ਤੇ ਉਹਨੇ ਪ੍ਰੋਗਰਾਮ ਪਹਿਲੇ ਬਣਾਇਆ ਸੀ, ਸਟੇਸ਼ਨ ਤੋਂ ਬਾਹਰ ਖੜ੍ਹੀ ਕਰ ਲਈ ਗੱਡੀ। ਉਸ ਗੱਡੀ ਖ- ਗੱਡੀ ਖਿਲਾਰ ਕੇ ਉਹਨਾਂ ਕੱਟਣਾ ਵੱਢਣਾ ਸ਼ੁਰੂ ਕਰਤਾ। ਕੱਲ੍ਹ ਸਾਡੇ ਕਰੀਬਨ ਮੇਰੇ ਨਾਨਕੇ ਵਜੇ ਸੱਤਰ ਬਹੱਤਰ ਆਦਮੀ ਸਨ, ਬੱਚੇ ਬੁੱਚੇ ਪਾ ਕੇ, ਬੁੜੀਆਂ ਪਾ ਕੇ ਪਾ ਕੇ ਸਾਰੀਆਂ। ਉਹਨਾਂ ਵਿੱਚੋਂ ਇੱਕ ਮੈਂ ਬਚ ਕੇ ਆਇਆ। ਉਹਨਾਂ ਕੱਟ ਵੱਢ ਕੇ ਸਾਡੀ ਕ- ਸ਼ੁਰੂ ਕਰ ਦਿੱਤੀ। ਤੇ ਮੇਰੀ ਇੱਕ ਮਾਸੀ ਸੀ, ਮੈਂ ਉਹ ਮਾਸੀ ਨੇ ਮੇਰੀ ਬਾਂਹ ਫੜ ਕੇ ਤੇ ਥੱਲੇ ਛਾਲ ਮਾਰੀ ਗੱਡੀ ਉਤਰਨ ਵਾਸਤੇ। ਤੇ ਉਹਨਾਂ ਕੋਲ ਬਰਛੇ ਬੁਰਛੇ ਫੜੇ ਹਨ, ਗੰਡਾਸੀਆਂ ਫੜੀਆਂ। ਜਿਹੜੇ ਬਾਰੀ ਝਾਕ ਮਾਰਦਾ ਸੀ, ਉਹ ਬਾਰੀ ਸਿਰ 'ਚ ਮਾਰਦੇ ਹਨ, ਬਰਛਾ ਮਾਰਦੇ ਹਨ, ਗੰਡਾਸੀ ਮਾਰਦੇ ਹਨ। ਤੇ ਅਸੀਂ ਦਰਵਾਜ਼ੇ ਕੋਲ ਜਾ ਕੇ ਤੇ ਬ- ਲੱਗੇ ਟੱਪਣ, ਬ- ਬਾਹਰ ਥੱਲੇ ਉਤਰਨ ਲੱਗੇ। ਉਹ ਮੁਸਲਮਾਨ ਨੇ ਬਰਛਾ ਮਾਰ ਲਿਆ, ਉਹ ਮੇਰੀ ਮਾਸੀ ਦੇ ਪੇਟ 'ਚ ਲੱਗਾ। ਮੇਰੇ ਨਹੀਂ, ਮੈਂ ਬਚ ਗਿਆ, ਮੈਂ ਬਚ ਮੇਰੇ ਨਹੀਂ ਲੱਗਿਆ। ਅਸੀਂ ਉੱਥੋਂ ਥੱਲੇ ਛਾਲ ਮਾਰ ਕੇ ਤੇ ਉਹ ਮਾਸੀ ਹਾਲੀ ਠੀਕ ਠੀਕ ਸੀ, ਤੇ ਉਹ ਉਹਨਾਂ ਖਿੱਚ ਕੇ ਮੈਂ ਉਹਨੂੰ ਆਪਣਾ ਲਾ ਗਿਆ। ਖਾਲ ਸੀ ਇੱਕ ਛੋਟਾ ਸੁੱਕਾ ਖਾਲ ਸੀ, ਉਹਦੇ ਵਿੱਚ ਲੈ ਗਿਆ ਉਹਨੂੰ। ਖਾਲ ਵਿੱਚ ਉਹ ਉਹਦਾ ਪਤਾ ਨਹੀਂ ਵੀ ਕੀ ਹੋਇਆ ਉਹਨੂੰ। ਮੈਂ ਤੇ ਇੱਕ ਮੁਸਲਮਾਨ ਆਇਆ, ਉਹਨੇ ਮੈਨੂੰ ਮਾਰਿਆ। ਉਹਨੇ ਉਹਨੇ ਚਾਰ ਜ਼ਖਮ ਮਾਰੇ ਮੇਰੇ। ਇ- ਇੱਕ ਗ- ਧੌਣ ਵੱਢੀ ਮੇਰੀ, ਇੱਕ ਆਹ ਮੋਢਾ ਵੱਢਿਆ, ਸੱਜਾ ਮੋਢਾ, ਇੱਕ ਮੇਰਾ ਜਬਾੜਾ ਵੱਢਤਾ, ਇੱਕ ਸਿਰ 'ਚ ਮਾਰਿਆ ਉਹਨਾਂ ਨੇ।
ਸਿਰ 'ਤੇ ਗੰਡਾਸੀ ਮਾਰੀ ਉਹਨੇ ਤੇ ਮੈਂ ਉਸ ਬੇਸੁਰਤ ਹੋ ਗਿਆ ਜੀ। ਬੇਸੁਰਤ ਹੋਣ ਤੋਂ ਬਾਅਦ ਫਿਰ ਮੈਨੂੰ ਨਾ ਉਹ ਜਦੋਂ ਵੱਢਿਆ ਗੱਡੀ ਗੱਡੀ ਵੱਢੀ, ਉਹ ਛੇ ਕਰੀਬ ਛੇ ਦਾ ਟਾਈਮ ਹੋਏਗਾ ਜੀ। ਤੇ ਉਹ ਤੋਂ ਬਾਅਦ ਦੁਪਹਿਰ ਲੱਗੀ ਸੀ। ਦੁਪਹਿਰ ਨੂੰ ਸਾਡੇ ਸਤਿਗੁਰ ਆਏ ਨੇ, ਸਤਿਗੁਰ ਪ੍ਰਤਾਪ ਸਿੰਘ ਜੀ। ਉਹਨਾਂ ਮੈਨੂੰ ਪਾਣੀ ਪਿਲਾਇਆ ਤੇ ਮੇਰੀ ਸੁਰਤ ਆ ਗਈ। ਸੁਰਤ ਹੋਣ ਤੋਂ ਬਾਅਦ ਉਹ ਤੁਰ ਪਏ ਨੇ ਤੇ ਮੈਂ ਉਹਨੂੰ ਆਖਿਆ ਵੀ ਸੱਚੇ ਪਾਤਸ਼ਾਹ ਮੈਨੂੰ ਨਾਲ ਲੈ ਜਾਓ। ਤੇ ਉਹ ਆਖਣ ਲੱਗਾ ਤੈਨੂੰ ਠਹਿਰ ਕੇ ਖੜਾਂਗਾ। ਉਹ ਤੇ ਪਰਾਂ ਹੋ ਗਏ ਤੇ ਮੈਂ ਝਾਤੀ ਅੱਗੇ ਮਾਰੀ, ਅੱਗੇ ਨਾ ਜਿੱਥੇ ਲੈਣ ਦੇ ਰੇ- ਰੇਲ ਸੀ, ਗੱਡੀ ਦੇ ਲ- ਨਾਲ ਨਾਲ ਨਾ ਰੇਲ ਦੇ ਨਾਲ ਉਦੋਂ ਇੱਕ ਸ- ਅਹ ਕਾਲੀ ਕਮਲੀ ਪਾ ਕੇ ਗਲਾ- ਕਮਰੇ ਕੋ ਕਮਰੇ ਕੋਸਾ ਮਾਰੇ ਕਾਲੀ ਕਮਲੀ ਦਾ। ਉਹਨਾਂ ਕੋਲ ਗੜਵਾ ਆ ਤੇ ਉਹ ਵੀ ਉੱਥੇ ਤੁਰੇ ਫਿਰਦੇ ਨੇ, ਪਾਣੀ ਪਿਲਾਉਂਦੇ ਫਿਰਦੇ ਨੇ। ਇਹ ਨਹੀਂ ਪਤਾ, ਮਾਲਕ ਜਾਣਦਾ ਉਹ ਸਤਿਗੁਰੂ ਰਾਮ ਸਿੰਘ ਸਨ ਜਾਂ ਕੌਣ ਸਨ। ਉਹ ਤੋਂ ਮੈਂ ਮੈਂ ਫਿਰ ਬੇਸੁਰਤ ਹੋ ਗਿਆ। ਬੇਸੁਰਤ ਹੋਣ ਤੋਂ ਬਾਅਦ ਮੈਨੂੰ ਫਿਰ ਸੁਰਤ ਆਈ ਸ਼ਾਮ ਨੂੰ ਛ- ਛੇ ਵਜੇ, ਦਿਨ ਛਿਪਣ ਡਿਆ ਸੀ ਉਦੋਂ। ਉੱਥੋਂ ਦੋ ਦੋ ਜਵਾਨ ਆਏ ਨੇ ਮੁੰਡੇ, ਤੀਹ ਬੱਤੀ ਸਾਲ ਦੇ ਹੋਣਗੇ ਉਹ। ਇੱਕ ਇੱਕ ਦਾ ਰੰਗ ਗੋਰਾ ਸੀ, ਇੱਕ ਦਾ ਇੱਕ ਸ- ਮਾੜਾ ਸਾਂਵਲਾ। ਤੇ ਮੈਨੂੰ ਇਹ ਤਾਂ ਲੱਗਦੇ ਜਿੱਦਾਂ ਸਾਨੂੰ ਜਗਜੀਤ ਸਿੰਘ ਹੋਣ ਤੇ ਮਹਾਰਾਜ ਵੀਰ ਸਿੰਘ ਹੋਵੇ, ਇਹ ਦੋਵੇਂ ਭਰਾ ਸਨ। ਤੇ ਇਹਨਾਂ ਮੈਨੂੰ ਪਾ ਖੂਹ ਤੋਂ ਉਸ ਮੈਂ ਪਿਆ ਲੰਮੇ ਖੂ- ਤੂਤਾਂ ਦੀ ਛਾਵੇਂ ਲੰਮੇ ਪਿਆ ਤੇ ਇਹਨਾਂ ਮੈਨੂੰ ਪਾਣੀ ਪਿਲਾਇਆ। ਪਾਣੀ ਪਿਆ ਕੇ ਤੇ ਤੁਰ ਚੱਲੇ। ਮੈਂ ਕਿਹਾ, ਮੈਂ ਮਾਮਾ ਜੀ ਮੈਨੂੰ ਨਾਲ ਲੈ ਜਾਓ। ਇਹਨਾਂ ਕਿਹਾ ਅਸੀਂ ਚੱਲੇ ਹਾਂ ਜੀ। ਇਹਨਾਂ ਆਖਿਆ ਵੀ ਪਾਣੀ ਖੂਹ ਆਪੇ ਖੂਹ ਤੋਂ ਪਾਣੀ ਪੀ ਲਈ। ਤੇ ਉਹਨਾਂ ਫਿਰ ਵਾਪਸ ਆਏ, ਫਿਰ ਖੂਹ ਗੇੜ ਕੇ ਉਹਨਾਂ ਪਾਣੀ ਡੱਕਿਆ ਪਾਸੇ ਕੇ ਪਾਣੀ ਉਹਨੇ ਪਰਨਾ ਬੱਧਿਆ ਲੱਕ ਨਾਲ, ਉਹ ਪਾਣੀ ਡੱਕ ਪਾਣੀ ਪਰਨਾ ਲੱਕ ਨੇ ਲੱਗੇ ਲੱਗੇ ਪਾਸੇ ਕੇ ਲਾ ਕੇ ਤੇ ਪਾਣੀ ਡੱਕਤਾ ਉਹਨਾਂ ਨੇ। ਫਿਰ ਮੈਂ ਆਖਿਆ ਪਾਣੀ ਪੀ ਲਈ ਉੱਠ ਕੇ। ਤੇ ਮੈਂ ਫਿਰ ਉਹਨਾਂ ਨੇ ਵੀ ਮੈਥੋਂ ਉੱਠਿਆ ਨਹੀਂ ਜਾਂਦਾ, ਉਹ ਚਲੇ ਗਏ ਨੇ। ਉਦੋਂ ਹਨੇਰਾ ਹੋ ਗਿਆ, ਸ਼ਾਮ ਪੈ ਗਈ, ਹਨੇਰਾ ਹੋ ਗਿਆ ਤੇ ਦੋ ਬੰਦੇ ਫਿਰ ਆਏ ਮੇਰੇ ਕੋਲ। ਉਹ ਉਹ ਆਪਣੇ ਮੈਨੂੰ ਲ- ਲ- ਮੰਜੇ ਤੇ ਪਾ ਕੇ ਨਾ ਚ- ਆਪਣੇ ਘਰ ਲੈ ਗਏ ਨੇ। ਅੱਗੇ ਉਹਨਾਂ ਕੋਲ ਮੇਰੀ ਮਾਸੀ ਉਹਨੇ ਫੜ ਕੇ ਲੈ ਗਏ ਹੁਣ, ਮਾਸੀ ਜਵਾਨ ਸੀ ਤੇ ਉਹ ਉਹਨਾਂ ਉਹਨੂੰ ਫੜ ਕੇ ਲੈ ਗਏ, ਉਹਨੂੰ ਮਾਰਿਆ ਨਹੀਂ ਉਹਨੂੰ ਉਹਨਾਂ ਨੇ। ਤੇ ਉਹ ਮੇਰੀ ਮਾਸੀ ਨੇ ਮੇਰੇ ਜ਼ਖਮ ਜ਼ਖਮ ਦਾ ਪੱਟੀ ਪੁੱਟੀ ਲਾਈ ਤੇ ਅ, ਤੇਲ ਤੂਲ ਲਾਇਆ ਤੇ ਲੰਮੇ ਆਂਦੇ ਲੰਮੇ ਪੈ ਜਾ, ਮੈਨੂੰ ਲੰਮੇ ਪਾ ਦਿੱਤਾ। ਥੋੜ੍ਹਾ ਹਨੇਰਾ ਹੋਇਆ ਜਦ ਉਹ ਮੁਸਲਮਾਨਾਂ ਚੁੱਕਿਆ ਮੈਨੂੰ ਤੇ ਲਈ ਜਾਂਦੇ ਨੇ। ਤੇ ਮੈਂ ਆਖਿਆ ਮਾਮਾ ਜੀ ਕਿੱਥੇ ਲੈ ਚੱਲਿਓ? ਆਖਣ ਲੱਗੇ ਤੇ ਤੇਰੇ ਮਾਮੇ ਕੋਲ ਲੈ ਚੱਲਿਆ ਤੈਨੂੰ। ਤੇ ਅੱਗੇ ਨਹਿਰ ਸੀ ਜਾਂਦੀ ਮੁਲਤਾਨ ਜ਼ਿਲ੍ਹੇ 'ਚ, ਵੱਡੀ ਤਗੜੀ ਨਹਿਰ ਸੀ ਮੁਲਤਾਨ ਵਾਲੀ। ਉਹਨਾਂ ਉਸ ਮੈਨੂੰ ਇੱਕ ਨੇ ਬਾਹਾਂ ਫੜੀਆਂ, ਇੱਕ ਨੇ ਲੱਤਾਂ ਫੜੀਆਂ ਤੇ ਵਿੱਚ ਨਹਿਰ ਸੁੱਟਤਾ ਮੈਨੂੰ।
ਨਹਿਰ ਸੁੱਟਤਾ, ਮੈਨੂੰ ਕੋਈ ਪਤਾ ਨਹੀਂ ਫਿਰ ਉਹ ਤੋਂ ਬਾਅਦ। ਪਰ ਇੱਕ ਦਿਨ ਦੁਪਹਿਰ ਲੱਗੀ ਹੈ, ਮੈਨੂੰ ਫਿਰ ਸੁਰਤ ਆਈ ਮਾੜੀ ਜਿਹੀ, ਤੇ ਇੱਕ ਮੋਗਾ ਸੀ, ਉਹ ਮੋਗੇ ਦਾ ਘੁੰਮਣ ਘੇਰੀ ਬਣੀ ਬਣੀ- ਬਣੀ ਸੀ। ਉਹ ਘੁੰਮਣ ਘੇਰੀ 'ਚ ਮੇਰਾ ਨਾਂ ਦਿਲ ਆ ਗਿਆ ਵੀ ਵੀ ਇਹ ਮੈਂ ਇਹ 'ਚ ਫਸ ਜਾਵਾਂਗਾ, ਮੋਗੇ 'ਚ ਫਸਾਂਗਾ। ਲੇਕਿਨ ਉੱਥੋਂ ਗਾਂਹ ਨਿਕਲ ਗਿਆ। ਅੱਗੇ ਵੇਖਿਆ ਤੇ ਝਾੜ ਸੀ, ਠੋਕਰ ਠੋਕਰ ਪਾਣੀ ਅੱਗੇ ਥਾਂ ਜਾਂਦਾ ਸੀ, ਮੁੜ ਕੇ ਫਿਰ ਤਾਂ ਆਉਂਦਾ ਸੀ। ਫਿਰ ਇਹ ਮੇਰੇ ਦਿਲ 'ਚ ਆ ਵੀ ਮੈਂ ਹੁਣ ਨਹੀਂ ਬਚਦਾ। ਉਹ ਤੋਂ ਬਾਅਦ ਫਿਰ ਮੈਂ ਬੇਸੁਰਤ ਹੋ ਗਿਆ ਜੀ। ਵੀ ਇਹ ਮਾਲਕ ਜਾਣਦਾ ਮੈਂ ਚਾਰ ਦਿਨ ਰੁੜਿਆ ਕਿ ਪੰਜ ਦਿਨ ਰੁੜਿਆ, ਰੁੜਦਾ ਰਿਹਾ। ਫਿਰ ਨ- ਹਨੇਰਾ ਸੀ ਰਾਤ। ਫਿਰ ਸਤਿਗੁਰਾਂ ਨੇ ਫਿਰ ਮੈਨੂੰ ਬਾਹਰ ਕੱਢਤਾ ਉੱਥੋਂ ਨ- ਨਹਿਰ ਚੋਂ। ਨਹਿਰ 'ਚੋਂ ਬਾਹਰ ਕੱਢਤਾ, ਮੈਂ ਲੰਮੇ ਪਿਆ ਤਾਂ ਤੇ ਉਹ ਤੇ ਮੈਨੂੰ ਝੋਲਾ ਜਿਹਾ ਪਿਆ ਵੀ ਜਿਸ ਜਿਸ ਤਰ੍ਹਾਂ ਜਿਹਨੇ ਜਿਹਨੇ ਮੈਨੂੰ ਪਾਣੀ ਪਿਆ ਸੀ ਉਹ ਲੱਗਦੇ ਨੇ। ਲੇਕਿਨ ਉਹ ਮੈਂ ਵੇਖਿਆ ਬੋਲਿਆ ਨਹੀਂ ਗਿਆ ਮੈਥੋਂ ਤੇ ਉਹ ਚਲੇ ਗਏ ਨੇ, ਮੈਂ ਅਲੋਪ ਹੋ ਗਏ ਨੇ ਉਹ। ਉਹ ਤੇ ਬਸ ਦਿਨ ਚੜ੍ਹ ਗਿਆ। ਦਿਨ ਚੜ੍ਹ ਗਿਆ ਤੇ ਦੋ ਜਨਾਨੀਆਂ ਤੁਰੀਆਂ ਆਉਂਦੀਆਂ ਮੇਰੇ ਵੱਲ ਨੂੰ, ਤੇ ਮੇਰੇ ਵੱਲ ਮੈਂ ਮੈਨੂੰ ਸੁਰਤ ਸੀ ਉਦੋਂ, ਤੇ ਮੈਂ ਕਿਹਾ ਮਾਸੀ। ਜੋ ਮਾਸੀ ਆਖਿਆ ਤੇ ਉਹ ਨਾ ਭੱਜ ਗਿਆ। ਭੱਜ ਗਿਆ ਕਿ ਝਾੜ ਬੂੜ ਬੜਾ ਸੀ, ਤੇ ਉਹਨਾਂ ਦੇ ਮਗਰ ਉੱਠ ਕੇ ਮੈਂ ਉਹਨਾਂ ਦੇ ਮਗਰ ਤੁਰ ਪਿਆ। ਉਹ ਤੁਰੀਆਂ ਜਾਂਦੀਆਂ ਨੇ ਗਾਂਹ, ਤੇ ਉਹਨਾਂ ਦੇ ਅੱਗੇ ਇੱਕ ਰਾਹ ਆਉਂਦਾ ਸੀ ਵੱਡਾ ਸਾਰਾ। ਉਹ ਰਾਹ 'ਤੇ ਇੱਕ ਬੋਤੀ ਵਾਲਾ ਸੀ ਬੰਦਾ, ਮੁਸਲਮਾਨ ਹੀ। ਉਹ ਮੁਸਲਮਾਨ ਨੇ ਉਹਨੇ ਗੱਲਾਂ ਨਹੀਂ ਕਰਨਾ, ਤੇ ਮੈਨੂੰ ਕਹਿਣ ਲੱਗੀਆਂ, ਅਹ ਮੈਂ ਉੱਥੇ ਅੱਪੜ ਗਿਆ ਉਹਨਾਂ ਚਿਰ। ਉਹ ਬਜ਼ੁਰਗ ਸੀ, ਅਹ ਬੁੱਢਾ ਆਦਮੀ, ਤੇ ਉਹ ਆਖਣ ਲੱਗਾ ਬੱਚੜੇ ਕਿੱਥੇ ਜਾਣਾ? ਮੈਂ ਕਿਹਾ ਬਾਬਾ ਜਿੱਥੇ ਲੈ ਜਾਏਗਾ। ਕਹਿੰਦਾ ਮੇਰੇ ਨਾਲ ਚੱਲੇਂਗਾ? ਮੈਂ ਚੱਲਾਂਗਾ ਤੇਰੇ ਨਾਲ। ਉਹਨੇ ਉਹਦੇ ਕੋਲ ਬੋਤੀ ਸੀ, ਉਹਨੇ ਬੋਤੀ ਬਿਠਾਈ ਤੇ ਬਿਠਾ ਕੇ ਮੈਨੂੰ ਉੱਤੇ ਬਿਠਾ ਲਿਆ ਉਹਨੇ। ਮੈਂ ਉੱਪਰ ਉਹ ਆਪਣੇ ਅੱਗੇ ਉਹਨੇ ਮੁਹਾਰ ਫੜ ਲਈ ਬੋਤੀ ਦੀ, ਫੜ ਕੇ ਤੇ ਆਪਣੇ ਘ- ਲੈ ਗਿਆ ਡਾਕਟਰ ਕੋਲ ਸਿੱਧਾ। ਡਾਕਟਰ ਨੇ ਮੇਰੀਆਂ ਪੱਟੀਆਂ ਪੁੱਟੀਆਂ ਕੀਤੀਆਂ ਤੇ ਮੈਨੂੰ ਆਹ ਸਿਰ ਮੇਰਾ ਲੱਗਾ ਮੁੰਨਣ, ਆਂਦਾ ਸਿਰ ਜ਼ਖਮ ਇੱਥੇ ਤੇ ਸਿਰ ਤੇ ਇੱਥੇ ਅ, ਸਿਰ ਮੁੰਨਣਾ ਪਏਗਾ। ਮੈਂ ਮੈਂ ਨਹੀਂ ਮੁਨਾਉਣਾ। ਆਖਣ ਲੱਗਾ ਤੇ ਮੁਨਾ ਲੈ। ਮੈਂ ਮੈਂ ਨਹੀਂ ਮੁਨਾਉਣਾ ਸਿਰ। ਆਖਣ ਲੱਗਾ ਤੈਨੂੰ ਮਾਰਿਆ ਕਿਹਨੇ? ਮੈਂ ਕਿਹਾ ਮੁਸਲਮਾਨਾਂ ਨੇ। ਇਹ ਮੁਸਲਮਾਨਾਂ ਤੇ ਮਾਰਿਆ ਤੇ ਇਹ ਮੁਸਲਮਾਨ ਨੇ, ਜੇ ਇਹ ਨਾ ਮਾਰਨ ਤੇ ਹੋਰ ਕੋਈ ਮਾਰ ਦੇਗਾ ਤੈਨੂੰ, ਤੇ ਸਿਰ ਮੁਨਾ ਲੈ। ਉਹਨੇ ਮੈਂ ਕਿਹਾ ਮੁੰਨ ਦੇ ਸਿਰ। ਉਹਨੇ ਮੇਰਾ ਸਿਰ ਮੁਨਾ ਮੁੰਨਤਾ, ਪੱਟੀ ਪੁੱਟੀ ਕਰਕੇ ਤੇ ਉਹ ਬਜ਼ੁਰਗ ਨਾਲ ਉਹ ਆਪਣੇ ਘਰ ਲੈ ਗਿਆ।
ਉੱਥੇ ਉਹਨਾਂ ਕੋਲ ਰਿਹਾ ਮੈਂ ਦਸ ਗਿਆਰਾਂ ਮਹੀਨੇ ਰਿਹਾ ਉਹਨਾਂ ਕੋਲ। ਉੱਥੇ ਇੱਕ ਦਿਨ ਉਹ ਮ- ਮੁੰਡੇ ਬਾਹਰ ਮਾਲ ਚਾਰਨ ਜਾਂਦੇ ਹਨ ਤੇ ਮੈਂ ਵੀ ਆਖਿਆ ਮੈਂ ਵੀ ਜਾਣਾ। ਉਹ ਆਖਣ ਨਾ ਜਾ, ਤੇ ਮੁੰਡੇ ਮੁਸਲਮਾਨ ਨੇ, ਮ- ਬੱਚੇ ਨੇ ਹੋਰ ਲੜਕੇ ਹੋਰ ਤੇ ਮਾਰਨਗੇ ਤੈਨੂੰ। ਮੈਂ ਜਿੱਦ ਕੀਤੀ, ਮੈਂ ਕਿਹਾ ਮੈਂ ਵੀ ਜਾਣਾ ਤੇ ਮੈਂ ਉਹਨਾਂ ਨਾਲ ਤੁਰ ਗਿਆ। ਅੱਗੇ ਗਿਆ ਤੇ ਉਹ ਮੁਸਲਮਾਨਾਂ ਨੇ ਮਾਲ ਬਿਠਾਇਆ ਸੀ ਤੇ ਉਹ ਮੇਰੇ ਮਗਰ ਪੈ ਗਏ, ਦੂਜੇ ਪਿੰਡ ਦੇ ਮੁਸਲਮਾਨ ਬੱਚੇ ਲੜਕੇ ਹਨ ਵੱਡੇ ਵੱਡੇ। ਮੈਂ ਉੱਥੇ ਭੱਜਿਆ ਤੇ ਅੱਗੋਂ ਫਿਰ ਇਹ ਜਿਹਨਾਂ ਕੋਲ ਰਹਿੰਦਾ ਹੈ ਇਹ ਵੀ ਆ ਗਏ, ਅੱਗੋਂ ਆ ਗਏ। ਇਹਨਾਂ ਲਲਕਾਰਾ ਮਾਰਿਆ ਤੇ ਉਹਨਾਂ ਉਹਨੇ ਮੁਸਲਮਾਨਾਂ ਨੂੰ ਕੁੱਟਿਆ ਕੱਟਿਆ ਉਹਨਾਂ ਨਾਲ। ਉਸ ਤੋਂ ਬਾਅਦ ਫਿਰ ਨਾ ਇੱਕ ਦਿਨ ਅ- ਨੌ ਦਸ ਮਹੀਨੇ ਹੋ ਗਏ, ਇਹਦੇ ਪੱਠੇ ਕਤਰਾਉਣ ਡਿਆ ਸੀ ਮੈਂ ਟੋਕੇ ਨਾਲ। ਮਸ਼- ਮੈਂ ਦੱਥੇ ਲਿਆਉਣ ਡਿਆ ਤੇ ਮੁੰਡਾ ਇੱਕ ਡਿਆ ਹੱਥ ਨਾਲ ਕੋ- ਟੋਕਾ, ਹੱਥ ਵਾਲਾ ਟੋਕਾ ਸੀ, ਉਹਨੇ ਗ- ਡਿਆ ਸੀ ਗੇੜਨੇ। ਉਹਨੇ ਉਹ ਗੇੜੀ ਕਰਦੇ ਮੈਨੂੰ ਆਂਹਦਾ, ਮੁਹੰਮਦ ਅਲੀ ਭੱਜ ਲਾ ਹੈ। ਉਹਨਾਂ ਨਾਂ ਰੱਖਿਆ ਮੇਰਾ ਮੁਹੰਮਦ ਅਲੀ। ਤੇ ਮੈਂ ਪਿਛਾਂਹ ਵੇਖਿਆ ਤੇ ਥਾਣੇਦਾਰ ਆ ਗਿਆ। ਥਾਣੇਦਾਰ ਨੇ ਮੇਰੀ ਬਾਂਹ ਫੜ ਲਈ ਤੇ ਮੈਨੂੰ ਪੁੱਛਦਾ, ਤੇਰਾ ਨਾਂ ਕੀ ਹੈ? ਮੇਰਾ ਨਾਂ ਦੀਦਾਰ ਸਿੰਘ ਹੈ ਤੇ ਪਿਓ ਦਾ ਨਾਂ ਜਾਣਦਾ? ਮੈਂ ਹਾਂ, ਪਿੰਡ ਦਾ ਹਰਨਾਮ ਸਿੰਘ ਨਾਂ ਪਿਓ ਦਾ ਨਾਂ। ਤੇ ਉਹਨੇ ਮਾ ਢਿੱਲੀ ਬਾਂਹ ਕੀਤੀ ਮਾੜੀ ਮਾੜੀ ਤੇ ਮੈਂ ਬਾਂਹ ਛੁਡਾ ਕੇ ਫਿਰ ਭੱਜ ਗਿਆ। ਉਹ ਮੇਰੇ ਪਿਓ ਕੋਲ, ਜਿਹੜਾ ਮੇਰਾ ਪਿਓ ਬਣਿਆ ਸੀ ਉੱਥੇ, ਉਹਦੇ ਕੋਲ ਚਲਾ ਗਿਆ। ਉਹਨੇ ਆਖਿਆ, ਬੱਚਾ ਤੇਰੇ ਨਾਂ ਨੂੰ ਜਾਣਦਾ ਹੈ ਤੇ ਇਹਨੇ ਰਹਿਣਾ ਤਾਂ ਹੈ ਨਹੀਂ ਇੱਥੇ, ਹੋਰ ਅੱਠਾਂ ਦ- ਪੰਜਾਂ ਸੱਤਾਂ ਸਾਲਾਂ ਨੂੰ ਤਗੜਾ ਹੋ ਜਾਏਗਾ ਤੇ ਉਹਨੇ ਫਿਰ ਤੇਰੇ ਨਾਲ ਉਹਨੇ ਤੁਰ ਜਾਣਾ। ਆਖਣ ਲੱਗਾ, ਅਹ ਮੇਰਾ ਨਾਂ ਘਲਾ ਦਿਓ। ਉਹ ਆਖਣ ਲੱਗਾ, ਮੁੰਡਾ ਆਉਂਦਾ ਤੇ ਮੈਂ ਪੁੱਛ ਲਾਂਗਾ ਉਹਨੂੰ। ਮੈਂ ਗਿਆ ਤੇ ਮੈਨੂੰ ਆਂਹਦਾ, ਤੂੰ ਜਾਣਾ ਆਪਣੇ ਪਿੰਡ, ਆਪਣੇ ਪਿੰਡ ਜਾਣਾ ਕਿ ਨਹੀਂ ਜਾਂਦਾ? ਮੈਂ ਮੈਂ ਨਹੀਂ ਜਾਣਾ, ਮੇਰੇ ਥਾਣੇਦਾਰ ਮਾਰ ਦੇਗਾ ਮੈਨੂੰ। ਆਖਣ ਲੱਗਾ, ਮਾਰਦਾ ਨਹੀਂ ਗਾ, ਤੂੰ ਚੱਲ ਜਾਣਾ ਚਲਾ ਜਾ। ਮੈਂ ਕਿਹਾ ਮੈਂ ਨਹੀਂ ਜਾਣਾ। ਉਹ ਥਾਣੇਦਾਰ ਨੂੰ ਆਂਹਦਾ, ਜਾ ਚਲੇ ਜਾ ਕਰਾਂ, ਸੱਤਾਂ ਅੱਠਾਂ ਅੱਠਾਂ ਦਿਨਾਂ ਬਾਅਦ ਆਵੀਂ, ਫਿਰ ਇਹਨੂੰ ਪੁੱਛ ਲਾਂਗੇ, ਫਿਰ ਜਾ- ਫਿਰ ਲੈ ਜੀਂ ਤੂੰ ਆ ਕੇ। ਉਹ ਘਰ ਨੂੰ ਚਲਾ ਗਿਆ। ਮੈਂ ਫਿਰ ਸੱਤਾਂ ਅੱਠਾਂ ਦਿਨਾਂ ਬਾਅਦ ਆ ਗਿਆ। ਉਹ ਥੋੜ੍ਹੇ ਦਿਨ ਹੁਣ ਸੱਤਾਂ ਅੱਠਾਂ ਦਿਨਾਂ ਬਾਅਦ ਫਿਰ ਆ ਗਿਆ ਉਹ ਤੇ ਮੈਨੂੰ ਕਹਿਣ ਲੱਗਾ, ਤੂੰ ਹੁਣ ਜ- ਜਾਣਾ ਕਿ ਨਹੀਂ ਜਾਣਾ? ਮੈਂ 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 ਨਹੀਂ ਜਾਣਾ। ਮੈਨੂੰ ਕਹਿਣ ਲੱਗਾ, ਤੇਰੀ ਮਾਮੀ ਇੱਕ ਮੈਂ ਛੱਡ ਕੇ ਆਇਆ ਉਹਦੇ ਉਹਦੇ ਮਾ- ਮਾਪਿਆਂ ਕੋਲ ਤੇ ਤੈਨੂੰ ਛੱਡ ਕੇ ਆਵਾਂਗਾ। ਤੇ ਮੈਂ ਕਿਹਾ ਚੰਗਾ, ਤੁਰ ਤੁਰ ਚੱਲਾਂਗਾ। ਉਹਨੇ ਨਾ ਮੇਰੇ ਜਿਹੜੇ ਰਹਿੰਦਾ ਉਹਨੇ ਮੈਨੂੰ ਸੱਠ ਸੱਠ ਰੁਪਏ ਦਿੱਤੇ। ਸੱਠ ਰੁਪਏ ਚਾਂਦੀ ਰੁਪਈਆ ਹਨ, ਮੇਰੇ ਦੋ ਦੋ ਦੋਨੋਂ ਬੋਝੇ ਭਰ ਗਏ ਤੇ ਰੁਪਈਆਂ ਨਾਲ। ਤੇ ਉਹ ਆਪਣੇ ਘਰ ਲੈ ਗਿਆ ਰਾਤ ਨੂੰ। ਘਰ ਖੜ ਕੇ ਤੇ ਉਹਨੇ ਪੈਸੇ ਮੇਰੇ ਕੋਲ ਲੈ ਲਏ ਤੇ ਰਾਤ ਫਿਰ ਦਿਨ ਚੜ੍ਹਿਆ, ਪੈਸੇ ਦਿੱਤੇ ਨਹੀਂ ਤੇ ਉਹਨੇ ਤੇ ਮੈਨੂੰ ਲੈ ਆਂਦਾ ਲਾਹੌਰ, ਲੈ ਆਂਦਾ। ਲਾਹੌਰੋਂ ਅੱਗੇ ਵੇਖਿਆ ਤੇ ਲੜਕੀਆਂ ਹਨ ਬੜੀਆਂ ਵੱਡੀਆਂ ਵੱਡੀਆਂ ਜਵਾਨ ਲੜਕੀਆਂ, ਉਹ ਰੋਈ ਜਾਣ, ਕੋਈ ਆਖੇ ਸਾਨੂੰ ਮਾਰਨਗੇ, ਕੋਈ ਆਖੇ ਸਾਨੂੰ ਨਿਲਾਮ ਕਰਨਗੇ। ਤੇ ਇਸ ਤਰ੍ਹਾਂ ਕਰਦਿਆਂ ਜਦੋਂ ਚਾਰ ਚਾਰ ਪੰਜ ਦਿਨ ਮੈਂ ਉੱਥੇ ਰਿਹਾ। ਸਾਡੀ ਗੱਡੀ ਟਰੱਕ ਭਰ ਗਿਆ ਬੱਚਿਆਂ ਦਾ, ਉਹਨਾਂ ਸਾਨੂੰ ਬੱਚੇ ਦੇ ਟਰੱਕ ਭਰ ਕੇ ਤੇ ਲਿਆਂਦਾ ਅੰਮ੍ਰਿਤਸਰ। ਅੰਮ੍ਰਿਤਸਰ ਕੈਂਪ ਲੱਗਾ ਸੀ, ਉੱਥੇ ਮੁਸਲਮਾਨ ਦੇ ਬੱਚੇ ਬਦਲੀ ਬਦਲੀ ਕਰ ਲੈਂਦੇ ਹਨ ਤੇ ਸਿੱਖਾਂ ਦੇ ਬੱਚੇ ਬਦਲੀ ਕਰ ਲੈਂਦੇ ਹਨ। ਹਾਂ, ਤੇ ਉਹਨਾਂ ਨੇ ਮੇਰਾ ਨਾਮ ਹੁਲੀਆ ਲੈ ਕੇ ਅਖ- ਅਖਬਾਰ ਤੇ ਭੇਜਤਾ, ਮੇਰਾ ਨਾਂ ਲੈ ਕੇ ਪਿਓ ਦਾ ਨਾਂ ਲਿਖਿਆ ਤੇ ਅਖਬਾਰ 'ਤੇ ਮੇਰੇ ਤਾਇਆ ਕੇ ਪੜ੍ਹਿਆ ਸੀ ਉਰਦੂ, ਉਸਨੇ ਅਖਬਾਰ ਪੜ੍ਹੀ, ਆਖਣਾ ਤੁਹਾਡੇ ਬੱਚੇ ਦਾ ਆ- ਆਪਣਾ ਬੱਚਾ ਆ ਗਿਆ ਹੈ। ਉਹ ਮੇਰੇ ਪਿਤਾ ਜੀ ਆਏ, ਇੱਕ ਮੇਰਾ ਭਰਾ ਆਇਆ, ਉਹ ਮੈਨੂੰ ਲੈ ਗਏ ਉਹਨੂੰ। ਉਹ ਤੋਂ ਬਾਅਦ ਫਿਰ ਮੈਂ ਸਤਿਗੁਰ ਗਿਆ, ਸਤਿਗੁਰ ਮੱਥਾ ਟੇਕਿਆ ਤੇ ਮੇਰੇ ਪਿਤਾ ਜੀ ਨੂੰ ਆਖਿਆ, ਮੈਂ ਇਹੋ ਸਤਿਗੁਰ ਸਨ ਜਿਹਨੇ ਮੈਨੂੰ ਪਾ- ਪਾਣੀ ਪਿਲਾਇਆ। ਤੇ ਉਹ ਤੋਂ ਬਾਅਦ ਫਿਰ ਮੱਥਾ ਟੇਕਿਆ, ਅੰਮ੍ਰਿਤ ਉਹਨਾਂ ਅੰਮ੍ਰਿਤ ਛਕਾਇਆ ਮੈਨੂੰ, ਅੰਮ੍ਰਿਤ ਛਕਾ ਕੇ ਤੇ ਆਪਣੇ ਲੈ ਗਏ। ਅਸੀਂ ਜੀਵਨ ਨਗਰ ਮਿਰਜ਼ਾਪੁਰ ਆ ਗਏ। ਇਸ ਤਰ੍ਹਾਂ ਮੈਂ ਇੱਥੇ ਆਪਣੇ ਆਪ ਮੈਂ ਆਪੇ ਆ ਗਿਆ।
धन्यवाद संत जी। ऐसी और वीडियोस के लिए सब्सक्राइब कीजिए Namdhari Media India.